ਬੇਸ਼ੱਕ ਪੰਜਾਬ ਸਰਕਾਰ ਦੇ ਵੱਲੋਂ ਸੜਕ ਸੁਰੱਖਿਆ ਦੇ ਲਈ ਸਖਤ ਨਿਯਮ ਬਣਾਏ ਗਏ ਨੇ, ਪਰ ਇਹਨਾਂ ਨਿਯਮਾਂ ਦੀ ਪਾਲਣਾ ਕਿਸ ਹੱਦ ਤੱਕ ਹੋ ਰਹੀ ਹੈ, ਇਹ ਸੜਕ ਹਾਦਸਿਆਂ ਦੀ ਗਿਣਤੀ ਸਪਸ਼ਟ ਕਰ ਦਿੰਦੀ ਹੈ। ਆਏ ਦਿਨ ਕਿਤੇ ਨਾ ਕਿਤੇ ਤੇਜ਼ ਰਫ਼ਤਾਰੀ ਦਾ ਕਹਿਰ ਦੇਖਣ ਨੂੰ ਮਿਲਦਾ ਹੈ ਤੇ ਹੁਣ ਤਾਜ਼ਾ ਮਾਮਲਾ ਲੁਧਿਆਣਾ ਦੇ ਜਵੱਦੀ ਇਲਾਕੇ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਤੇਜ਼ ਰਫ਼ਤਾਰ ਕਾਰ ਨੇ ਕਈ ਵਾਹਨਾਂ ਨੂੰ ਟੱਕਰ ਮਾਰੀ ਹੈ ਤੇ ਕਈਆਂ ਨੂੰ ਹਸਪੀਟਲ ਪਹੁੰਚਾ ਦਿੱਤਾ ਤੇ ਇੱਕ ਵਿਅਕਤੀ ਦੀ ਇਸ ਹਾਦਸੇ ਦੇ ਵਿੱਚ ਜਾਨ ਵੀ ਚਲੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਇੱਕ ਕਾਰ ਨੂੰ ਤੇਜ਼ ਰਫ਼ਤਾਰ ਦੇ ਉੱਤੇ ਇੱਕ ਲੜਕੀ ਚਲਾ ਰਹੀ ਸੀ, ਜਿਸ ਨੇ ਕਿ ਪਹਿਲਾਂ ਇੱਕ ਐਕਟਿਵਾ ਸਵਾਰ ਨੂੰ ਟੱਕਰ ਮਾਰੀ, ਜਿਸ ਤੋਂ ਬਾਅਦ ਉਸਨੇ ਘਬਰਾਹਟ ਵਿੱਚ ਆ ਕੇ ਗੱਡੀ ਹੋਰ ਭਜਾ ਲਈ ਤੇ ਅੱਗਿਓਂ ਤਿੰਨ ਚਾਰ ਹੋਰ ਵਹੀਕਲਾਂ ਨੂੰ ਟੱਕਰ ਮਾਰਦੀ ਹੋਈ ਲੰਘ ਗਈ, ਜਿਸ ਦੇ ਵਿੱਚ 4 ਤੋਂ 5 ਲੋਕ ਜ਼ਖਮੀ ਹੋ ਗਏ ਨੇ। ਉਧਰ ਮੌਕੇ ਤੇ ਪਹੁੰਚ ਕੇ ਪੁਲਿਸ ਨੇ ਇਸ ਸੰਬੰਧੀ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਹਾਲਾਂਕਿ ਲੋਕਾਂ ਦੇ ਦੱਸਣ ਮੁਤਾਬਿਕ ਇਸ ਹਾਦਸੇ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਵੀ ਹੋ ਗਈ ਹੈ, ਪਰ ਪੁਲਿਸ ਦੇ ਵੱਲੋਂ ਅਜੇ ਤੱਕ ਇਸ ਦੀ ਅਧਿਕਾਰਿਤ ਪੁਸ਼ਟੀ ਨਹੀਂ ਕੀਤੀ ਗਈ ਤੇ ਇਸ ਸਬੰਧ ਦੇ ਵਿੱਚ ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆ ਗਈਆਂ ਨੇ ਤੇ ਉੱਥੇ ਮੌਜੂਦ ਲੋਕਾਂ ਨੇ ਹੋਰ ਕੀ ਕੁਝ ਦੱਸਿਆ, ਤੁਹਾਨੂੰ ਵੀ ਸੁਣਾ ਦਿੰਨੇ ਆ।
ਕੀ ਗੱਲਬਾਤ ਹੋਈ ਆ?
ਪਤਾ ਨਹੀਂ, ਮਗਰੋਂ ਹੀ ਬਹੁਤ ਤੇਜ਼ ਆ ਰਹੀ ਜਨਾਨੀ।
ਕਿੰਨੀ ਕੁ ਤੇਜ਼ ਸੀਗੀ?
150 ਦੀ ਸਪੀਡ ਉਹ ਘੱਟੋ ਘੱਟ।
ਗਲੀ ਦੇ ਵਿੱਚ ਵੀ?
ਏਅਰ ਬੈਗ ਤਾਂ ਖੁੱਲ ਗਈ ਗੱਡੀ ਦੇ।
ਗਲੀ ਦੇ ਵਿੱਚ ਵੀ 150 ਦੀ ਸਪੀਡ?
ਬਿਲਕੁਲ ਬਿਲਕੁਲ।
ਕਿੰਨੇ ਕੁ ਮੋਟਰਸਾਈਕਲ ਰਗੜਦੇ?
ਘੱਟੋ ਘੱਟ 12 13 ਨੇ।
ਅੱਛਾ, ਜਿਹੜੇ ਮੁੰਡੇ ਨੇ ਕਹਿੰਦੇ ਕਿੰਨੇ ਕੁ ਜ਼ਖਮੀ ਨੇ?
ਸੀਰੀਅਸ ਨੇ ਜੀ ਉਹ।
ਸੀਰੀਅਸ ਨੇ?
ਦੋਨੋਂ ਸੀਰੀਅਸ ਹੈਗਾ। ਦੋਨੇ ਹੀ ਸੀਰੀਅਸ ਆ ਜੀ।
ਭਾਜੀ, 2 ਮਿੰਟ ਹੋਏ, ਮੈਂ ਇੱਥੇ ਐਕਟਿਵਾ ਸਾਈਡ ਤੇ ਲਾ ਕੇ ਗਿਆ ਕੰਧ ਦੇ ਨਾਲ।
ਹਾਂਜੀ।
2 ਮਿੰਟ ਹੀ ਹੋਇਆ, ਮੈਂ ਉੱਧਰ ਗੇਟ ਵੀ ਖੋਲਦਾ ਪਿਆ, ਕੁੜੀ ਆਈ ਹੈ ਬੜੀ ਤੇਜ਼।
ਅੱਛਾ ਜੀ।
ਇੰਨੀ ਓਵਰ ਸਪੀਡ ਤੇ ਸੀ, ਉਹਨੇ ਉਧਰ ਦੀ ਇੱਧਰ ਦੀ ਵਾਰ ਤੇ ਅੱਗੇ ਮੋਟਰਸਾਈਕਲ ਤੇ ਜਾ ਰਹੇ ਸੀ ਮੁੰਡੇ।
ਹਾਂਜੀ।
ਉਹ ਉਛਾਲ ਕੇ ਮਾਰੇ, ਸੀਰੀਅਸ ਹੈ ਮੁੰਡੇ ਉਹ।
ਅੱਛਾ ਜੀ।
ਸਾਡੀ ਐਕਟਿਵਾ ਉੱਥੋਂ ਘੜੀਸ ਕੇ ਲਿਆਏ ਆ ਜੀ ਗੇਟ ਦੇ ਕੋਲੋਂ। ਆਹ ਦੇਖ ਲਓ ਕੀ ਹੋ ਗਿਆ ਗੱਡੀਆਂ ਦਾ।
ਅਸੀਂ ਦੇਖਿਆ ਵੀ ਗੱਡੀ ਦਾ ਜਿਹੜਾ ਏਅਰ ਬੈਗ ਵੀ ਖੁੱਲ ਗਿਆ ਵੀ ਬੜੀ ਸਪੀਡ ਤੇ।
ਹਾਂ, ਉਹ ਤੇਜ਼ ਸਪੀਡ ਜੀ, ਮੇਰਾ ਖਿਆਲ ਉਹਨੇ ਦੋ ਸੜਕਾਂ ਹੀ ਲੱਗੇ ਆ। ਕੁੜੀ ਸ਼ਾਇਦ ਘਬਰਾ ਗਈ ਹੈ, ਉਹਦੇ ਕੋਲ ਸਪੀਡ ਹੋਰ ਦਿੱਤੀ ਗਈ ਬ੍ਰੇਕ ਦੀ ਜਗ੍ਹਾ ਤੇ।
ਅੱਛਾ ਜੀ।
ਉਹਨੇ ਉਡਾਤਾ ਜੀ, ਸਾਰਾ ਕੁਝ ਹੀ ਉਡਾਤਾ।
ਇਹ ਰੋਂਗ ਸਾਈਡ ਵੀ ਆ?
ਰੋਂਗ ਸਾਈਡ ਹੈ ਜੀ, ਰੋਂਗ ਸਾਈਡ ਤੋਂ।
ਅੱਛਾ, ਕੀ ਮੰਗ ਕਰਦੇ ਹੋ?
ਮੰਗ ਰਹੀ ਆ, ਦੇਖ ਲਓ ਕੀ ਹਾਲ ਹੋਇਆ ਤੁਹਾਡਾ, ਜਿਹੜੀ ਜਾਨਾਂ ਉਹ ਪਤਾ ਨਹੀਂ ਮੁੰਡੇ ਸੀਰੀਅਸ ਕੀ ਹੁੰਦੇ ਆਹ ਸਾਡੇ ਐਕਟਿਵਾ ਦੇ ਦੇਖੋ, ਆਪਣਾ ਕਰਵਾ ਕੇ ਦੇਣ ਜੋ ਵੀ ਕਰਵਾਉਣਾ ਮੈਂ।
ਨਹੀਂ, ਉਹਨਾਂ ਨੇ ਰੋਂਗ ਸਾਈਡ ਆ ਰਹੇ ਸੀ ਗੱਡੀ।
ਇਹ ਮੈਂ ਤਾਂ ਅੰਦਰ ਸੀ ਜੀ, ਮੈਨੂੰ ਤਾਂ ਪਤਾ ਹੀ ਨਹੀਂ।
ਅੱਛਾ, ਕਿੰਨਾ ਕੁ ਨੁਕਸਾਨ ਹੋ ਗਿਆ?
ਮੇਰਾ ਤਾਂ ਸਕੂਟਰ ਬਿਲਕੁਲ ਖਤਮ ਕਰ ਦਿੱਤਾ ਇਹਨਾਂ ਨੇ।
ਬਾਕੀ ਹੋਰ ਵੀ ਕਹਿੰਦੇ ਦੋ ਜੋ
ਦੇਖੋ, ਆਹ ਸਾਡੇ ਨੇ ਗੁਰਾਂਸ਼ੂ ਜੀ, ਇਹਨਾਂ ਦਾ ਸਕੂਟਰ ਬਿਲਕੁਲ ਖਤਮ ਕਰਤਾ ਇਹਨਾਂ ਦਾ। ਮੇਰੇ ਤੋਂ ਉਰੇ ਪਿਆ ਸੀਗਾ।
ਅੱਛਾ ਜੀ।
ਮੇਰਾ ਸਭ ਤੋਂ ਪਰੇ ਸੀ।
ਹਾਂਜੀ।
ਉਰੇ ਸੀ, ਇਹਨਾਂ ਦਾ ਸੈਕਿੰਡ ਨੰਬਰ ਤੇ ਸੀਗਾ। ਸਾਰੇ ਮੋਟਰਸਾਈਕਲ ਉਹ ਮੁੰਡੇ ਦੇਖੋ ਕਿੰਨੇ ਜ਼ਖਮੀ ਹੋਏ।
ਤੇ ਉਧਰੋਂ 6 ਬੰਦੇ ਜ਼ਖਮੀ ਹੋਏ ਵੀਰੇ, ਦੋ ਬੰਦੇ ਡੈੱਡ ਹੋ ਗਏ ਆ।
ਕਿੰਨੇ ਕੁ ਬੰਦੇ ਜ਼ਖਮੀ ਹੋਏ ਆ?
ਜਿਹੜੇ ਮੌਕੇ ਟਾਈਮ ਤੇ ਜਿਹੜਾ ਬੰਦਾ ਹਰ ਤਰ੍ਹਾਂ ਵੀਰੇ, ਇਹਦੇ ਰਿਸ਼ਤੇਦਾਰ ਹੈਗਾ, ਇਹਦਾ ਰਿਸ਼ਤੇਦਾਰ ਹੈਗਾ। ਕੀ ਨਾਂ ਸੀ ਤੁਹਾਡੇ ਬੰਦੇ ਦਾ?
ਇੱਕ ਦਾ ਵਿਕਾਸ, ਇੱਕ ਦਾ ਨਗਿੰਦਰ ਹੁਣ ਕਿਵੇਂ ਹਾਲਤ ਉਹਨਾਂ ਦੀ?
ਇੱਕ ਦਾ ਵਿਕਾਸ, ਹੈਗਾ।
ਨਹੀਂ, ਦੋਨੇ ਦੀ ਡੈਥ ਹੋ ਗਈ ਹੈਗੀ ਜੀ।
ਸਰਕਾਰੀ ਹਸਪੀਟਲ?
ਹਾਂਜੀ।
ਡੈਥ ਕਿੰਨਿਆਂ ਦੀ? ਦੋ ਦੀ ਹੋ ਗਈ?
ਦੋ ਦੀ ਹੋ ਗਈ ਹੈ ਜੀ।
ਤੇ ਜ਼ਖਮੀ ਕਿੰਨੇ ਹੋ ਗਏ?
ਤੇ ਚਾਰ ਜ਼ਖਮੀ ਪਏ ਹੈਗੇ ਜੀ।
ਅੱਛਾ, ਤੇ ਮੌਕੇ ਤੇ ਪੁਲਿਸ ਪਹੁੰਚ ਗਈ?
ਮੌਕੇ ਤੇ ਹੁਣ ਪਹੁੰਚੀ ਹੈਗੀ।
ਗੱਡੀ ਕੌਣ ਚਲਾ ਰਿਹਾ ਸੀ?
ਹਾਂਜੀ, ਕੁੜੀ ਚਲਾ ਰਹੀ ਸੀਗੀ।
ਅੱਛਾ, ਕੁੜੀ ਨੂੰ ਫੜ ਲਿਆ ਪੁਲਿਸ ਨੇ?
ਹਾਂਜੀ, ਫੜ ਲਿਆ ਜੀ ਥਾਣੇ ਲੈ ਗਏ। ਹਾਂਜੀ, ਆਹ ਭਗਤ ਸਿੰਘ ਨਗਰ ਨੇੜੇ ਜਿਹੜਾ ਆਪਣਾ ਪੈਂਦਾ।
ਬੰਦੇ ਬਾਕੀ ਇੱਥੇ ਜਿਹੜੇ ਬੈਠੇ ਸੀ, ਜਿਹੜੇ ਘਾਇਲ ਹੋਏ ਆ ਬੰਦੇ, ਕੀ ਕਰਦੇ?
ਹਾਂਜੀ, ਹਸਪੀਟਲ 'ਚ, ਪੰਚਮ
ਕੀ ਕਰ ਰਹੇ ਸੀ? ਦੁਕਾਨ ਸੀ ਇੱਥੇ?
ਆ ਰਹੇ ਸੀਗੇ। ਹਾਂਜੀ, ਐਕਟਿਵਾ ਤੇ। ਆਹ ਗੱਡੀਆਂ ਬਾਕੀਆਂ ਵੀ ਹੈ, ਇੰਨੀ ਸਪੀਡ ਜ਼ਿਆਦਾ।
ਭਾਜੀ, ਕਿਹੜੀ ਜਗ੍ਹਾ ਐਕਸੀਡੈਂਟ ਹੋਇਆ ਇਹ?
ਇਹ ਜਵੱਦੀ ਪਿੰਡ, ਪਿੰਡ ਜਵੱਦੀ ਦੇ ਵਿੱਚ।
ਕਾਹਦੇ ਨਾਲ ਹੋਇਆ, ਕਾਹਦੇ ਨਾਲ?
ਇਹ ਕਰੇਟਾ ਗੱਡੀ ਆ।
ਕੌਣ ਚਲਾ ਕੇ ਲਿਆ ਰਿਹਾ ਜੀ?
ਲੇਡੀ ਚਲਾ ਰਹੀ ਜੀ, 25 ਸਾਲ ਉਮਰ ਉਹਨਾਂ ਦੀ।
ਤੇ ਕਿੰਨੇ ਕੁ ਬੰਦੇ ਜ਼ਖਮੀ ਹੋ ਗਏ?
ਦੋ ਬੰਦੇ ਕਹਿ ਰਹੇ ਜੀ।
ਤੇ ਦੋ ਮੌਤਾਂ ਵੀ ਦੱਸ ਰਹੇ ਨੇ।
ਕੋਈ ਮੌਤ ਨਹੀਂ ਹੋਈ, ਉਹ ਦੋ ਦੇ ਸੱਟਾਂ ਹੀ ਆ ਬਸ।
ਤੇ ਕੁੜੀ ਕਿੱਥੇ ਹੈ ਜੀ ਇਸ ਟਾਈਮ?
ਕੁੜੀ ਚੌਂਕੀ ਭਗਤ ਸਿੰਘ ਨਗਰ ਜਾ ਚੁੱਕੀ ਆ।
ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਉਹ ਉੱਥੇ ਆਈਓ ਸਾਹਿਬ ਕਰ ਰਹੇ ਉਹਨਾਂ, ਉਹੀ ਦੱਸਣਗੇ।
ਠੀਕ ਹੈ ਜੀ।
ਹਾਂਜੀ।